ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh Sahib ji ਦੀ, ਗੁਰੂ ਸਾਹਿਬਾਨਾਂ ਦੀ ਬਹੁਤ ਹੀ ਸੰਗਤਾਂ ਤੇ ਅਪਾਰ ਕਿਰਪਾ ਹੈ। ਖਾਲਸਾ ਜੀ, ਜਿਹੜੇ ਵੀ ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਜਾ ਕੇ ਨਮਸਕਾਰ ਕਰਦੇ ਨੇ, ਸਿਰ ਝੁਕਾਉਂਦੇ ਨੇ, ਉੱਥੇ ਬੈਠ ਕੇ ਗੁਰਬਾਣੀ ਦਾ ਜਾਪ ਕਰਦੇ ਨੇ, ਸੇਵਾ ਸਿਮਰਨ ਕਰਦੇ ਨੇ, ਤਾਂ ਫਿਰ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਆਪਣੇ ਬੱਚਿਆਂ ਦੀਆਂ ਜ਼ਰੂਰ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਭੈਣ ਭਰਾ ਕਰਜ਼ੇ ਤੋਂ ਪਰੇਸ਼ਾਨ ਰਹਿੰਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਸਿਰ ਤੋਂ ਕਰਜ਼ਾ ਨਹੀਂ ਉਤਰਿਆ, ਅਸੀਂ ਬਹੁਤ ਮਿਹਨਤ ਵੀ ਕਰਨੇ ਆ, ਸਾਡੇ ਸਿਰ ਜੋ ਅਸੀਂ ਕਿਸੇ ਤੋਂ ਪੈਸੇ ਫੜੇ ਸਨ ਉਹਨਾਂ ਨੂੰ ਵਿਆਜ ਨੂੰ ਵਿਆਜ ਲੱਗ ਕੇ ਸਾਡੇ ਸਿਰ ਬਹੁਤ ਹੀ ਜ਼ਿਆਦਾ ਕਰਜ਼ਾ ਹੋ ਗਿਆ ਹੈ, ਜੋ ਹੁਣ ਅਸੀਂ ਉਹ ਉਤਾਰ ਵੀ ਨਹੀਂ ਪਾਉਂਦੇ। ਸਾਨੂੰ ਕੋਈ ਗੁਰਬਾਣੀ ਦਾ ਜਾਪ ਦੱਸੋ, ਸਾਨੂੰ ਕੋਈ ਉਪਾਅ ਦੱਸੋ ਕਿ ਜਿਸ ਦੇ ਨਾਲ ਜਿਹੜਾ ਸਾਡਾ ਕਰਜ਼ਾ ਏ ਉਹ ਉਤਰ ਜਾਵੇ। ਤਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਤੇ ਇੱਕ ਪਰਿਵਾਰ ਦੀ ਵੀਰ ਦੀ ਸੱਚੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਉਸ ਤੇ ਕਰੋੜਾਂ ਦਾ ਕਰਜ਼ਾ ਹੈ ਜਿਹੜਾ ਉਹਨੇ ਕਿਵੇਂ ਲਾਹਿਆ, ਜੋ ਕਿ ਖਾਲਸਾ ਜੀ ਉਹ ਵੀਰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਹੋ ਗਿਆ ਸੀ ਕਰਜ਼ੇ ਦੇ ਹੱਥੋਂ ਕਿ ਉਹ ਆਪਣੇ ਆਪ ਨੂੰ ਚਾਹੁੰਦਾ ਸੀ ਕਿ ਮੈਂ ਖਤਮ ਕਰ ਲਾਂ, ਕਿਉਂਕਿ ਜਦੋਂ ਕਿਸੇ ਦੇ ਖਾਲਸਾ ਜੀ ਪੈਸੇ ਦੇਣੇ ਹੁੰਦੇ ਨੇ ਤੇ ਉਹ ਵਾਰ-ਵਾਰ ਗੇਟ ਤੇ ਲੈਣ ਆਵੇ ਜਾਂ ਆ ਕੇ ਉਸ ਦੇ ਨਾਲ ਬਦਸਲੂਕੀ ਕਰੇ, ਉਸ ਨੂੰ ਮਾੜਾ ਚੰਗਾ ਬੋਲੇ, ਤਾਂ ਉਸ ਸਮੇਂ ਇਨਸਾਨ ਨੂੰ ਜਗ੍ਹਾ ਨਹੀਂ ਮਿਲਦੀ ਕਿ ਉਹ ਕਿਹੜੀ ਜਗ੍ਹਾ ਜਾਵੇ, ਕਿਹੜੀ ਨਾ ਜਾਵੇ। ਇਸ ਤਰ੍ਹਾਂ ਖਾਲਸਾ ਜੀ, ਜਿਸ ਦੇ ਬੀਤਦੀ ਉਹੀ ਹੀ ਜਾਣਦਾ ਹੈ। ਉਹ ਵੀਰ ਨੇ ਕਿਵੇਂ ਕਰੋੜਾਂ ਦਾ ਕਰਜ਼ਾ ਉਤਾਰਿਆ, ਜੋ ਕਿ ਬਿਲਕੁਲ ਉਹਨੂੰ ਕੋਈ ਆਸ ਉਮੀਦ ਹੀ ਨਹੀਂ ਸੀ ਕਿ ਮੇਰਾ ਕਰਜ਼ਾ ਕਿਵੇਂ ਉਤਰੇਗਾ।
ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਉਸ ਵੀਰ ਦੀ ਸੱਚੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਇੱਕ ਛੋਟਾ ਜਿਹਾ ਘਰੇਲੂ ਉਪਾਅ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਦੱਸਾਂਗੇ ਕਿ ਕਿਵੇਂ ਉਸ ਵੀਰ ਨੇ ਆਪਣੇ ਕਰੋੜਾਂ ਦੇ ਕਰਜ਼ੇ ਨੂੰ ਆਪਣੇ ਸਿਰ ਤੋਂ ਉਤਾਰਿਆ। ਪਰ ਜੋ ਵੀ ਸਾਧ ਸੰਗਤ ਜੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਾਂ ਇੱਕ ਘਰੇਲੂ ਉਪਾਅ ਸਾਂਝਾ ਕਰਾਂਗੇ, ਤਾਂ ਖਾਲਸਾ ਜੀ ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਉਹਨਾਂ ਹੀ ਭੈਣ ਭਰਾਵਾਂ ਦੇ ਲਈ ਏ ਜਿਹੜੇ ਭੈਣ ਭਰਾ ਖਾਲਸਾ ਜੀ ਕਰਜ਼ੇ ਤੋਂ ਪਰੇਸ਼ਾਨ ਰਹਿੰਦੇ ਨੇ। ਜੇਕਰ ਕੋਈ ਚਾਹਵੇ ਨਾ ਕਿ ਮੈਂ ਕਿਸੇ ਦਾ ਬੁਰਾ ਕਰਨਾ ਹੈ ਜਾਂ ਮੈਂ ਕਿਸੇ ਨੂੰ ਦੁੱਖ ਤਕਲੀਫ ਦੇਣਾ ਹੈ ਜਾਂ ਮੈਂ ਕਿਸੇ ਦਾ ਚਾਹਣਾ ਕਿ ਇਹ ਚੱਲਦਾ ਕੰਮ ਰੁਕ ਜਾਵੇ, ਉਸ ਦੇ ਲਈ ਇਹ ਉਪਾਅ ਕਰ ਲਾਂਗੇ, ਤਾਂ ਇਹ ਖਾਲਸਾ ਜੀ ਇਹਨਾਂ ਚੀਜ਼ਾਂ ਦੇ ਲਈ ਨਹੀਂ ਹੁੰਦਾ। ਤੇ ਨਾਲੇ ਇੱਕ ਗੱਲ ਹੋਰ, ਜੇਕਰ ਆਪਾਂ ਕਿਸੇ ਦਾ ਖਾਲਸਾ ਜੀ ਬੁਰਾ ਕਰਾਂਗੇ ਜਾਂ ਬੁਰਾ ਸੋਚਾਂਗੇ ਤੇ ਉਸ ਦਾ ਨਤੀਜਾ ਆਪਾਂ ਨੂੰ ਹੀ ਬੁਰਾ ਮਿਲਣਾ ਹੈ, ਕਿਸੇ ਦਾ ਕੁਝ ਨਹੀਂ ਜਾਣਾ। ਜਾਂ ਆਪਾਂ ਨੂੰ ਮਿਲੇਗਾ ਤੇ ਜਾਂ ਆਪਣੇ ਅੱਗੇ ਬੱਚਿਆਂ ਨੂੰ ਮਿਲੇਗਾ। ਇਸ ਕਰਕੇ ਕਿਸੇ ਦਾ ਬੁਰਾ ਨਾ ਕਰਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਹੁਣ ਕਈ ਭੈਣ ਭਰਾ ਖਾਲਸਾ ਜੀ ਕਹਿ ਦਿੰਦੇ ਆ ਕਿ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੱਖ ਇਤਿਹਾਸ ਦੇ ਵਿੱਚ ਕਿਤੇ ਇਹ ਟੂਣੇ ਟੋਟਕੇ ਨਹੀਂ ਦੱਸੇ ਹੋਏ। ਇਹ ਟੂਣੇ ਟੋਟਕੇ ਨਹੀਂ ਹੁੰਦੇ, ਇਹ ਘਰੇਲੂ ਉਪਾਅ ਨੇ ਜੋ ਆਮ ਕਰਕੇ ਕਈ ਪਰਿਵਾਰ ਆਪਣੇ ਘਰਾਂ ਦੇ ਵਿੱਚ ਕਰਦੇ ਨੇ। ਸੋ ਇਸ ਕਰਕੇ ਅਸੀਂ ਸਿਰਫ ਇਸ ਲਈ ਸ਼ੇਅਰ ਕਰਦੇ ਹਾਂ ਇਹ ਜਾਣਕਾਰੀ ਤਾਂ ਜੋ ਕਿ ਜੋ ਵੀਰ ਭੈਣ ਇਸ ਚੀਜ਼ ਤੋਂ ਪਰੇਸ਼ਾਨ ਏ ਉਹ ਇਸ ਨੂੰ ਕਰੇ, ਨਾ ਕਿ ਆਪਾਂ ਸਭ ਦੇ ਲਈ ਸਾਂਝੀ ਕਰਦੇ ਹਾਂ। ਸੋ ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰੋਗੇ ਤਾਂ ਖਾਲਸਾ ਜੀ ਇਹ ਉਪਾਅ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਕਿ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਤੇ ਇਸ ਉਪਾਅ ਨੂੰ ਜਦੋਂ ਵੀ ਤੁਸੀਂ ਸ਼ੁਰੂ ਕਰਨਾ ਹੈ ਉਸ ਸਮੇਂ ਦੀ ਤੁਸੀਂ ਡੇਟ ਨੂੰ ਲਿਖ ਲੈਣਾ ਹੈ ਤੇ ਉਸ ਤੋਂ ਸਹੀ ਪੂਰਾ ਛੇ ਮਹੀਨੇ ਬਾਅਦ ਤੁਸੀਂ ਦੇਖਿਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਸੁਧਾਰ ਆ ਗਿਆ। ਪਰ ਤੁਸੀਂ ਖਾਲਸਾ ਜੀ ਇਸ ਨੂੰ ਕਰਨ ਦੇ ਸਮੇਂ ਇਹ ਮਨ ਦੇ ਵਿੱਚ ਨਹੀਂ ਲਿਆਉਣਾ ਕਿ ਪਤਾ ਨਹੀਂ ਹੋਵੇਗਾ ਕਿ ਨਾ ਹੋਵੇਗਾ।
ਕਿਉਂਕਿ ਖਾਲਸਾ ਜੀ ਇੱਕ ਵੀਰ ਸੀ ਜਿਹਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਸੀ। ਉਸ ਨੂੰ ਕੋਈ ਆਸ ਉਮੀਦ ਵੀ ਨਹੀਂ ਸੀ, ਨਾ ਹੀ ਉਸ ਦਾ ਕੋਈ ਕਮਾਈ ਦਾ ਇੰਨਾ ਸਾਧਨ ਸੀ ਜਿਸ ਦੇ ਨਾਲ ਉਹ ਆਪਣਾ ਕਰੋੜਾਂ ਦਾ ਕਰਜ਼ਾ ਲਾਹ ਸਕੇ। ਜ਼ਮੀਨ ਜਾਇਦਾਦ ਜਾਇਦਾਦ ਨੂੰ ਵੇਚ ਕੇ ਖਾਲਸਾ ਜੀ ਉਹ ਵੀਰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਹੋ ਗਿਆ ਸੀ ਕਰਜ਼ੇ ਤੋਂ, ਉਹ ਚਾਹੁੰਦਾ ਸੀ ਕਿ ਮੈਂ ਆਪਣੇ ਆਪ ਨੂੰ ਖਤਮ ਹੀ ਕਰ ਲਵਾਂ। ਉਸ ਦੇ ਕੋਲ ਹੋਰ ਕੋਈ ਚਾਰਾ ਬਚਿਆ ਹੀ ਨਹੀਂ ਸੀ। ਜਦੋਂ ਉਸਨੇ ਇਸ ਉਪਾਅ ਨੂੰ ਕੀਤਾ ਤਾਂ ਖਾਲਸਾ ਜੀ ਉਸ ਦਾ ਕਰੋੜਾਂ ਦਾ ਕਰਜ਼ਾ ਵੀ ਲਹਿ ਗਿਆ ਸੀ। ਇਹ ਇੱਕ ਸੱਚੀ ਘਟਨਾ ਏ, ਇਹ ਕੋਈ ਝੂਠ ਨਹੀਂ ਏ ਤੇ ਇਸ ਨੂੰ ਜੇਕਰ ਖਾਲਸਾ ਜੀ ਤੁਸੀਂ ਅਜਮਾ ਕੇ ਕਰੋਗੇ ਤੇ ਤੁਹਾਨੂੰ ਵੀ ਜ਼ਰੂਰ ਫਾਇਦਾ ਹੋਵੇਗਾ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਇਸ ਚੀਜ਼ ਤੋਂ ਖਾਲਸਾ ਜੀ ਸਾਰੇ ਭੈਣ ਭਰਾ ਹੀ ਬਹੁਤ ਪਰੇਸ਼ਾਨ ਰਹਿੰਦੇ ਨੇ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਇਸ ਤਰ੍ਹਾਂ ਸਾਧ ਸੰਗਤ ਜੀ, ਜੋ ਉਪਾਅ ਤੁਹਾਨੂੰ ਦੱਸਾਂਗੇ ਉਹ ਤੁਸੀਂ ਪੂਰੇ ਧਿਆਨ ਦੇ ਨਾਲ ਕਰਨਾ ਹੈ, ਕਿਉਂਕਿ ਜਦੋਂ ਆਪਾਂ ਪੂਰੇ ਧਿਆਨ ਦੇ ਨਾਲ ਸੁਣਦੇ ਨਹੀਂ, ਕਰਦੇ ਨਹੀਂ ਤੇ ਉਸ ਦਾ ਆਪਾਂ ਨੂੰ ਲਾਭ ਨਹੀਂ ਹੁੰਦਾ ਤੇ ਆਪਾਂ ਕੋਈ ਨਾ ਕੋਈ ਗਲਤੀ ਕਰ ਦਿੰਨੇ ਆ, ਜਿਹਦੇ ਕਰਕੇ ਆਪਾਂ ਨੂੰ ਉਸ ਉਪਾਅ ਦਾ ਲਾਭ ਨਹੀਂ ਹੁੰਦਾ ਤੇ ਆਪਾਂ ਸੋਚਦੇ ਆ ਕਿ ਮੈਨੂੰ ਤਾਂ ਇਸ ਦਾ ਫਲ ਨਹੀਂ ਮਿਲਿਆ। ਇਸ ਕਰਕੇ ਖਾਲਸਾ ਜੀ ਉਸ ਉਪਾਅ ਦਾ ਆਪਾਂ ਨੂੰ ਫਲ ਨਹੀਂ ਮਿਲਦਾ ਜਦੋਂ ਆਪਾਂ ਪੂਰੇ ਧਿਆਨ ਦੇ ਨਾਲ ਇਸ ਨੂੰ ਸਮਝਦੇ ਨਹੀਂ, ਕਰਦੇ ਨਹੀਂ। ਸੋ ਇਸੇ ਤਰ੍ਹਾਂ ਖਾਲਸਾ ਜੀ ਇੱਕ ਭੈਣ ਸਨ ਤੇ ਉਹਨਾਂ ਦੇ ਰਿਲੇਟਿਵ ਦੇ ਵਿੱਚ ਇੱਕ ਵੀਰ ਸੀ ਤੇ ਉਹਨਾਂ ਦੇ ਸਿਰ ਤੇ ਬਹੁਤ ਹੀ ਜ਼ਿਆਦਾ ਕਰੋੜਾਂ ਦਾ ਕਰਜ਼ਾ ਹੋ ਗਿਆ ਸੀ। ਉਹ ਭੈਣ ਨੇ ਖਾਲਸਾ ਜੀ ਦੱਸਿਆ ਕਿ ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਰਿਲੇਟਿਵ ਆਏ, ਉਹਨਾਂ ਦੇ ਨਾਲ ਇੱਕ ਹੋਰ ਪਰਸਨ ਵੀ ਸੀ। ਉਹ ਬਹੁਤ ਹੀ ਜ਼ਿਆਦਾ ਕਹਿੰਦੇ ਦੁਖੀ ਸੀ, ਉਦਾਸ ਸੀ ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਹੋਇਆ, ਤੇ ਕਹਿੰਦੇ ਉਹਨਾਂ ਦੇ ਨਾਲ ਜੋ ਬੰਦਾ ਆਇਆ ਸੀ ਉਹ ਕਹਿਣ ਲੱਗਾ ਕਿ ਇਹਦੇ ਸਿਰ ਤੇ ਬਹੁਤ ਹੀ ਜ਼ਿਆਦਾ ਕਰੋੜਾਂ ਦਾ ਕਰਜ਼ਾ ਹੈ, ਜਿਸ ਕਰਕੇ ਇਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਹੈ ਵੀ ਕੱਲ੍ਹ ਤਾਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ ਕਿ ਇਹ ਆਪਣੇ ਆਪ ਨੂੰ ਖਤਮ ਹੀ ਕਰ ਲੈਣ ਲੱਗਾ ਸੀ। ਸੋ ਇਹ ਸੁਣ ਕੇ ਖਾਲਸਾ ਜੀ ਉਹ ਭੈਣ ਨੇ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਕਿ ਇੱਕ ਮੈਂ ਤੁਹਾਨੂੰ ਘਰੇਲੂ ਉਪਾਅ ਦੱਸਾਂਗੀ, ਪਰ ਜੇਕਰ ਤੁਸੀਂ ਇਸ ਨੂੰ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕਰੋਗੇ ਤਾਂ ਇਹ ਉਪਾਅ ਦੇ ਨਾਲ ਤੁਹਾਡਾ ਇਹ ਸਾਰਾ ਕਰਜ਼ਾ ਇਹ ਜਿਹੜਾ ਦੂਰ ਹੋ ਜਾਵੇਗਾ। ਇਸ ਤਰ੍ਹਾਂ ਖਾਲਸਾ ਜੀ ਉਹਨਾਂ ਨੇ ਦੱਸਿਆ ਕਿ ਪਰ ਤੁਹਾਨੂੰ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰਨਾ ਪਏਗਾ। ਉਹਨਾਂ ਨੇ ਉਹ ਉਪਾਅ ਖਾਲਸਾ ਜੀ ਕੀਤਾ ਤੇ ਇੱਕ ਸਾਲ ਦੇ ਵਿੱਚ ਵਿੱਚ ਉਹਨਾਂ ਦਾ ਪੰਜਾਹ ਪਰਸੈਂਟ ਜਿਹੜਾ ਕਰਜ਼ਾ ਏ ਉਹ ਦੂਰ ਹੋ ਗਿਆ ਸੀ। ਜਦੋਂ ਕਿ ਉਸ ਬੰਦੇ ਦੀ ਜਿਹੜੀ ਉਮਰ ਹੈ ਖਾਲਸਾ ਜੀ, ਉਹ ਵੀ ਪਚਵੰਜਾ ਸੱਠ ਸਾਲ ਸੀ ਤੇ ਉਹ ਇੱਕ ਜਦੋਂ ਉਹਨਾਂ ਨੇ ਪੰਜਾਹ ਪਰਸੈਂਟ ਆਪਣਾ ਕਰਜ਼ਾ ਲਾਹ ਲਿਆ, ਉਹਨਾਂ ਨੂੰ ਇੱਕ ਉਮੀਦ ਬਣੀ, ਇੱਕ ਆਸ ਬਣੀ ਕਿ ਜਿਹੜਾ ਬਾਕੀ ਦਾ ਰਹਿ ਗਿਆ ਉਹ ਵੀ ਮੈਂ ਸਾਲ ਡੇਢ ਤੱਕ ਸਾਰਾ ਕਰਜ਼ਾ ਲਾਹ ਲਾਂਗਾ। ਤਾਂ ਇਸੇ ਤਰ੍ਹਾਂ ਖਾਲਸਾ ਜੀ ਇਹ ਉਪਾਅ ਦੇ ਨਾਲ ਉਹਨਾਂ ਦਾ ਸਾਰਾ ਕਰਜ਼ਾ ਉਤਰ ਗਿਆ। ਸੋ ਇਸੇ ਤਰ੍ਹਾਂ ਖਾਲਸਾ ਜੀ ਜਿਹੜੇ ਭੈਣ ਭਰਾਵਾਂ ਦਾ ਕਰਜ਼ਾ ਨਹੀਂ ਉਤਰ ਰਿਹਾ ਜਾਂ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਹੋ ਰਹੀ ਜਾਂ ਫਿਰ ਨੌਕਰੀ ਨਹੀਂ ਹੋ ਰਹੀ ਮਿਲ ਰਹੀ ਉਹਨਾਂ ਨੂੰ, ਉਹ ਇਹ ਉਪਾਅ ਖਾਲਸਾ ਜੀ ਸੱਚੇ ਮਨ ਦੇ ਨਾਲ ਕਰਨਗੇ ਤੇ ਉਹਨਾਂ ਨੂੰ ਜ਼ਰੂਰ ਫਾਇਦਾ ਹੋਵੇਗਾ। ਤੇ ਇਸ ਦੇ ਨਾਲ ਨਾਲ ਖਾਲਸਾ ਜੀ ਆਪਣਾ ਤਾਂ ਇਹ ਇੱਕ ਹੀਲਾ ਵਸੀਲਾ ਬਣਿਆ ਹੁੰਦਾ, ਜੋ ਕੁਝ ਵੀ ਕਰਨਾ ਕਰਨਾ ਤਾਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਆ। ਤੇ ਪਰਮਾਤਮਾ ਸਾਨੂੰ ਮਿਲੇਗਾ ਕਿੱਥੇ ਤੇ ਕਿਵੇਂ? ਤਾਂ ਖਾਲਸਾ ਜੀ ਪਰਮਾਤਮਾ ਸਾਨੂੰ ਸਵੇਰੇ ਸੁਬਾਹ ਅੰਮ੍ਰਿਤ ਵੇਲੇ ਉਸ ਸਮੇਂ ਉੱਠ ਕੇ ਸਾਨੂੰ ਪਾਠ ਕਰਨਾ ਚਾਹੀਦਾ ਹੈ, ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ ਤੇ ਹਰ ਰੋਜ਼ ਆਪਣੇ ਪਰਿਵਾਰ ਦੇ ਲਈ, ਸਰਬੱਤ ਦੇ ਭਲੇ ਦੇ ਲਈ ਅਰਦਾਸ ਬੇਨਤੀ ਵੀ ਕਰਨੀ ਚਾਹੀਦੀ। ਫਿਰ ਹੀ ਖਾਲਸਾ ਜੀ ਜਿਵੇਂ ਜੇ ਤੁਸੀਂ ਕਹੋ ਇਕੱਲੇ ਉਪਾਅ ਇਹਨਾਂ ਦੇ ਨਾਲ ਹੀ ਸਾਨੂੰ ਫਾਇਦਾ ਹੋਵੇਗਾ, ਤੇ ਇਕੱਲਾ ਇਹਨਾਂ ਦੇ ਨਾਲ ਵੀ ਨਹੀਂ ਹੋਣਾ, ਸਾਨੂੰ ਇਹਨਾਂ ਦੇ ਨਾਲ ਨਾਲ ਪਰਮਾਤਮਾ ਨੂੰ ਵੀ ਅਰਦਾਸ ਬੇਨਤੀ ਕਰਨੀ ਪਏਗੀ, ਆਪਾਂ ਨੂੰ ਹਰ ਰੋਜ਼ ਪਾਠ ਕਰਨਾ ਪਏਗਾ। ਫਿਰ ਜਾ ਕੇ ਖਾਲਸਾ ਜੀ ਆਪਣੇ ਉਹ ਜਿਹੜੇ ਉਪਾਅ ਨੇ ਉਹ ਕੰਮ ਕਰਦੇ ਨੇ। ਤੇ ਇਹ ਉਪਾਅ ਖਾਲਸਾ ਜੀ ਤੁਸੀਂ ਉਸ ਸਮੇਂ ਹੀ ਕਰਨਾ ਹੈ ਜਦੋਂ ਤੁਸੀਂ ਆਪਣੀਆਂ ਪੂਰੀਆਂ ਕੋਸ਼ਿਸ਼ਾਂ ਕਰਕੇ ਪੂਰੇ ਥੱਕ ਹਾਰ ਚੁੱਕੇ ਹੋ, ਕਿਤੋਂ ਵੀ ਕੋਈ ਰਸਤਾ ਨਹੀਂ ਮਿਲ ਰਿਹਾ, ਉਸ ਸਮੇਂ ਕਰਨਾ ਹੈ। ਇਸ ਤਰ੍ਹਾਂ ਨਹੀਂ ਕਰਨਾ ਖਾਲਸਾ ਜੀ ਜਿਵੇਂ ਕਈ ਭੈਣ ਭਰਾਵਾਂ ਨੇ ਨਵਾਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਤੇ ਉਹ ਇਹ ਉਪਾਅ ਕਰਨਾ ਸ਼ੁਰੂ ਕਰ ਦੇਣ ਕਿ ਸਾਡਾ ਬਿਜ਼ਨਸ ਵਧੀਆ ਚੱਲਦਾ ਰਹੇਗਾ ਜਾਂ ਚੱਲ ਪਏਗਾ। ਇਹ ਉਹਨਾਂ ਦੇ ਲਈ ਹੈ ਜਿਹੜੇ ਕਾਫੀ ਸਮੇਂ ਤੋਂ ਥੱਕ ਹਾਰ ਚੁੱਕੇ ਨੇ, ਜਿਨ੍ਹਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ, ਉਹਨਾਂ ਨੇ ਹੀ ਉਸ ਸਮੇਂ ਹੀ ਕਰਨਾ ਹੈ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਅੰਮ੍ਰਿਤ ਵੇਲੇ ਤੋਂ ਬਿਲਕੁਲ ਵੀ ਨਹੀਂ ਡਰਨਾ। ਤੁਸੀਂ ਹਰ ਰੋਜ਼ ਰਾਤ ਨੂੰ ਸੌਣ ਦੇ ਸਮੇਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਿਮਰਨ ਕਰਕੇ ਤੁਸੀਂ ਇਹੀ ਅਰਦਾਸ ਬੇਨਤੀ ਕਰਕੇ ਸੌਂਇਆ ਕਰੋ ਕਿ ਪਰਮਾਤਮਾ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਜ਼ਰੂਰ ਬਖਸ਼ੀ। ਫਿਰ ਖਾਲਸਾ ਜੀ ਤੁਸੀਂ ਅੰਮ੍ਰਿਤ ਵੇਲੇ ਤੁਹਾਡੀ ਅੱਖ ਆਪਣੇ ਆਪ ਹੀ ਖੁੱਲ੍ਹ ਜਾਵੇਗੀ।
ਤੇ ਇਸ ਦੇ ਨਾਲ ਨਾਲ ਖਾਲਸਾ ਜੀ, ਜੇਕਰ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇਹ ਸਾਰੇ ਦੁੱਖ ਨੇ ਜਿਹੜੇ ਦੂਰ ਹੋ ਕੇ ਖੁਸ਼ੀਆਂ ਮਿਲ ਸਕਦੀਆਂ ਨੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਜਾਪ ਕਰਕੇ, ਤਾਂ ਖਾਲਸਾ ਜੀ ਤੁਸੀਂ ਅੰਮ੍ਰਿਤ ਵੇਲੇ ਜ਼ਰੂਰ ਉੱਠੋ। ਚਲੋ ਜੇ ਤੁਹਾਡੇ ਤੋਂ ਦੋ ਤਿੰਨ ਵਜੇ ਨਹੀਂ ਉੱਠਿਆ ਜਾਂਦਾ ਤਾਂ ਤੁਸੀਂ ਚਾਰ ਤੋਂ ਪੰਜ ਵਜੇ ਦੇ ਵਿੱਚ ਉੱਠ ਸਕਦੇ ਹੋ। ਉਸ ਸਮੇਂ ਤਾਂ ਖਾਲਸਾ ਜੀ ਆਪਾਂ ਵੈਸੇ ਵੀ ਕੰਮਾਂ ਕਾਰਾਂ ਦੇ ਲਈ ਘਰ ਦੇ ਵਿੱਚ ਉੱਠਦੇ ਹੀ ਹਾਂ, ਇਸ ਕਰਕੇ ਤੁਸੀਂ ਚਾਰ ਤੋਂ ਪੰਜ ਵਜੇ ਦੇ ਵਿੱਚ ਵੀ ਉੱਠ ਕੇ ਪਾਠ ਕਰ ਸਕਦੇ ਹੋ। ਤੇ ਪਰਮਾਤਮਾ ਅੱਗੇ ਹਰ ਰੋਜ਼ ਝੋਲੀ ਅੱਡ ਕੇ ਅਰਦਾਸ ਬੇਨਤੀ ਕਰਿਆ ਕਰੋ, ਫਿਰ ਹੀ ਖਾਲਸਾ ਜੀ ਇਹਨਾਂ ਚੀਜ਼ਾਂ ਉਪਾਅ ਦਾ ਵੀ ਅਸਰ ਫਿਰ ਹੀ ਹੁੰਦਾ। ਸੋ ਇਸੇ ਤਰ੍ਹਾਂ ਖਾਲਸਾ ਜੀ ਇਸ ਨੂੰ ਕਰਨ ਦੇ ਲਈ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਜਿਸ ਏਰੀਏ ਦੇ ਵਿੱਚ ਤੁਸੀਂ ਮੌਸਮ ਦੇ ਅਕੋਰਡਿੰਗ ਰਹਿੰਦੇ ਹੋ, ਉੱਥੇ ਜੇਕਰ ਠੰਡ ਹੈ ਤਾਂ ਤੁਸੀਂ ਗਰਮ ਪਾਣੀ ਦੇ ਨਾਲ ਇਸ਼ਨਾਨ ਕਰ ਲਓ। ਤੇ ਇਸ਼ਨਾਨ ਕਰਕੇ ਖਾਲਸਾ ਜੀ ਤੁਸੀਂ ਜਿਹੜੇ ਵੀ ਆਪਣੇ ਗੁਰੂ ਨੂੰ, ਪੀਰ ਨੂੰ ਮੰਨਦੇ ਹੋ, ਤੁਹਾਡੇ ਘਰ ਦੇ ਵਿੱਚ ਉੱਨ ਦੀ ਅਠੋਤਰੀ ਮਾਲਾ ਤਾਂ ਹੋਵੇਗੀ ਇੱਕ ਸੌ ਇੱਕ ਜਾਂ ਇੱਕ ਸੌ ਅੱਠ ਮਣਕਿਆਂ ਦੀ, ਉਹ ਲੈ ਲੈਣੀ ਏ ਤੇ ਤੁਸੀਂ ਨੀਚੇ ਵਿਛਾਈ ਕਰਨੀ ਏ, ਚੜ੍ਹਦੇ ਵੱਲ ਮੂੰਹ ਕਰਨਾ ਹੈ ਤੇ ਨੀਚੇ ਵਿਛਾਈ ਜੋ ਕਰਨੀ ਏ ਖਾਲਸਾ ਜੀ ਉਹ ਪੀਲੇ ਕੱਪੜੇ ਦੀ ਕਰਨੀ ਏ ਤੇ ਉਸ ਦੇ ਉੱਪਰ ਬੈਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਏ ਤੇ ਜੇ ਗੁਰੂ ਸਾਹਿਬਾਨਾਂ ਦੀਆਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਬੈਠ ਕੇ ਨੀਚੇ ਚੌਂਕੜਾ ਲਗਾ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ। ਜਾਪ ਕਰਕੇ ਜੇਕਰ ਖਾਲਸਾ ਜੀ ਤੁਸੀਂ ਇੱਕ ਮਾਲਾ ਕਰ ਸਕਦੇ ਹੋ ਤਾਂ ਇੱਕ ਕਰੋ, ਜੇਕਰ ਵੱਧ ਕਰ ਸਕਦੇ ਹੋ ਤਾਂ ਵੱਧ ਕਰੋ, ਪਰ ਤੁਸੀਂ ਸ਼ਰਧਾ ਭਾਵਨਾ ਰੱਖ ਕੇ ਤੁਸੀਂ ਇਹ ਪਾਠ ਕਰਨਾ ਹੈ, ਮੂਲ ਮੰਤਰ ਦਾ ਜਾਪ ਕਰਨਾ ਹੈ। ਪਰ ਜੇਕਰ ਖਾਲਸਾ ਜੀ ਇਹ ਆਪਾਂ ਨੂੰ ਕੋਈ ਕਰਨ ਦੀ ਫੀਸ ਨਹੀਂ ਲੱਗਦੀ ਤੇ ਨਾ ਹੀ ਖਾਲਸਾ ਜੀ ਕੋਈ ਡੰਡਾ ਲੈ ਕੇ ਖੜਾ ਹੈ ਕਿ ਜੋ ਆਪਾਂ ਨੂੰ ਜ਼ਬਰਦਸਤੀ ਕਰ ਰਿਹਾ ਹੈ ਕਿ ਤੁਸੀਂ ਕਰੋ ਹੀ ਕਰੋ। ਇਸ ਤਰ੍ਹਾਂ ਤੁਸੀਂ ਪੂਰੇ ਆਪਣੇ ਮਨ ਤੇ ਸ਼ਰਧਾ ਭਾਵਨਾ ਤੇ ਪ੍ਰੇਮ ਦੇ ਨਾਲ ਕਰਨਾ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਤੁਹਾਨੂੰ ਜਿਹੜਾ ਫਲ ਏ ਉਹ ਵਧੇਰੇ ਮਿਲੇਗਾ। ਤੇ ਹਰ ਇੱਕ ਭੈਣ ਭਰਾ ਨੂੰ ਵੀ ਅੱਗੇ ਕਿਹਾ ਕਰੋ ਕਿ ਇਸ ਤਰ੍ਹਾਂ ਮੂਲ ਮੰਤਰ ਦਾ ਜਾਪ ਕਰਨ। ਖਾਲਸਾ ਜੀ ਮੂਲ ਮੰਤਰ ਤੇ ਜਾਪ ਦੇ ਵਿੱਚ ਇੰਨੀ ਤਾਕਤ ਏ ਕਿ ਬਹੁਤ ਜ਼ਿਆਦਾ ਦੁੱਖ ਰੋਗ ਨੇ ਨਾ ਜਿਹੜੇ ਉਹ ਵੀ ਕੱਟੇ ਜਾਂਦੇ ਨੇ।
ਸੋ ਇਸੇ ਤਰ੍ਹਾਂ ਖਾਲਸਾ ਜੀ, ਮੂਲ ਮੰਤਰ ਦਾ ਜਾਪ ਕਰਨ ਦੇ ਸਮੇਂ ਤੁਸੀਂ ਇੱਕ ਕੋਲ ਜਲ ਰੱਖ ਲੈਣਾ ਹੈ। ਜਿਵੇਂ ਹੀ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ, ਉਹ ਜਿਹੜਾ ਜਲ ਤੁਸੀਂ ਕੋਲ ਰੱਖਿਆ ਹੋਵੇਗਾ ਉਹ ਪਵਿੱਤਰ ਹੋ ਜਾਵੇਗਾ। ਉਸ ਜਲ ਨੂੰ ਤੁਸੀਂ ਖਾਣਾ ਪਾਣੀ ਬਣਾਉਣ ਦੇ ਲਈ ਖਾਲਸਾ ਜੀ ਤੁਸੀਂ ਵਰਤ ਸਕਦੇ ਹੋ, ਆਪਣੇ ਬੱਚਿਆਂ ਨੂੰ ਪਿਲਾ ਸਕਦੇ ਹੋ, ਘਰ ਦੇ ਵਿੱਚ ਛੱਟਾ ਦੇ ਸਕਦੇ ਹੋ। ਉਸ ਜਲ ਨੂੰ ਵਧਾ ਕੇ ਤੁਸੀਂ ਸਾਰਾ ਦਿਨ ਆਪਣੇ ਘਰ ਦੇ ਵਿੱਚ ਯੂਜ਼ ਕਰ ਸਕਦੇ ਹੋ, ਕਿਉਂਕਿ ਜਿੰਨਾ ਵੀ ਤੁਸੀਂ ਪਾਠ ਕੀਤਾ ਗੁਰਬਾਣੀ ਦਾ, ਉਹ ਸਾਰਾ ਇਸ ਜਲ ਦੇ ਵਿੱਚ ਸਮੋ ਜਾਂਦਾ ਹੈ ਤੇ ਉਹ ਜਲ ਏ ਜਿਹੜਾ ਅੰਮ੍ਰਿਤ ਬਣ ਜਾਂਦਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਇੱਕ ਤਾਂ ਤੁਸੀਂ ਕੋਲ ਜਲ ਰੱਖਣਾ ਹੈ ਤੇ ਦੂਸਰੀ ਚੀਜ਼ ਤੁਸੀਂ ਕੋਲ ਥੋੜ੍ਹੀ ਜਿਹੀ ਮਿਸ਼ਰੀ ਜ਼ਰੂਰ ਰੱਖਿਓ। ਇਹ ਖਾਲਸਾ ਜੀ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਇਹ ਦੋ ਚੀਜ਼ਾਂ ਰੱਖ ਕੇ ਤੁਸੀਂ ਫਿਰ ਕੋਲ ਮੂਲ ਮੰਤਰ ਦਾ ਪਾਠ ਕਰਨਾ ਹੈ ਤੇ ਮੂਲ ਮੰਤਰ ਦੇ ਜਾਪ ਦੇ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ ਇਹ ਖਾਲਸਾ ਜੀ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ, ਇਹ ਤਾਂ ਤੁਸੀਂ ਕਰਨਾ ਹੀ ਕਰਨਾ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ ਤੁਸੀਂ ਇੱਕ ਹੋਰ ਉਪਾਅ ਵੀ ਕਰਨਾ ਹੈ ਜੋ ਕਿ ਬਹੁਤ ਹੀ ਜ਼ਿਆਦਾ ਸਰਲ ਤੇ ਸੌਖਾ ਹੈ ਤੇ ਇਸ ਨੂੰ ਕਿਵੇਂ ਕਰਨਾ ਹੈ ਉਹ ਤੁਹਾਡੇ ਨਾਲ ਸਾਂਝ ਪਾਉਣੀ ਹੈ। ਪਰ ਖਾਲਸਾ ਜੀ, ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ, ਉਸ ਨੂੰ ਇੱਕੀ ਦਿਨ ਤਾਂ ਲਗਾਤਾਰ ਹੀ ਕਰੋ ਬਿਨਾਂ ਨਾਗੇ ਦੇ। ਵੈਸੇ ਤਾਂ ਤੁਸੀਂ ਰੈਗੂਲਰ ਹੀ ਰੱਖਣਾ ਹੈ, ਪਰ ਇੱਕੀ ਦਿਨਾਂ ਤੋਂ ਪਹਿਲਾਂ ਤੁਸੀਂ ਨਾਗਾ ਨਹੀਂ ਪਾਉਣਾ। ਤੁਸੀਂ ਖਾਲਸਾ ਜੀ ਇਹ ਉਪਾਅ ਜਿਹੜਾ ਇਹ ਸ਼ਨੀਵਾਰ ਨੂੰ ਕਰਨਾ ਹੈ। ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਕੁਝ ਸਿੱਕੇ ਲਿਆ ਕੇ ਰੱਖ ਸਕਦੇ ਹੋ ਤੇ ਜਦੋਂ ਕਿਤੇ ਘਰ ਤੋਂ ਬਾਹਰ ਜਾਂਦੇ ਹੋ ਜਾਂ ਗੁਰਦੁਆਰਾ ਸਾਹਿਬ ਜਾਂਦੇ ਹੋ, ਕਿਤੇ ਵੀ ਜਾਂਦੇ ਹੋ ਖਾਲਸਾ ਜੀ, ਤਾਂ ਤੁਸੀਂ ਉਹ ਸਿੱਕਾ ਇੱਕ ਜਿਵੇਂ ਇੱਕ ਮਨੁੱਖ ਨੂੰ ਦੇ ਦਿੱਤਾ ਜੋ ਕਿ ਲੋੜਵੰਦ ਪਰਿਵਾਰ ਜਾਂ ਜੋ ਆਪਾਂ ਨੂੰ ਖਾਲਸਾ ਜੀ ਕਈ ਵਾਰ ਮੰਗਣ ਦੇ ਲਈ ਮਿਲਦੇ ਨੇ, ਉਹਨਾਂ ਨੂੰ ਉਹ ਸਿੱਕੇ ਜ਼ਰੂਰ ਦਾਨ ਕਰਿਆ ਕਰੋ ਸ਼ਨੀਵਾਰ ਵਾਲੇ ਦਿਨ। ਪਰ ਖਾਲਸਾ ਜੀ ਉਹ ਸਿੱਕੇ ਦਾਨ ਕਰਨ ਦੇ ਸਮੇਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਤੁਸੀਂ ਇਹ ਕਹਿਣਾ ਏ, ਇਹ ਨਹੀਂ ਕਹਿਣਾ ਕਿ ਜਿਵੇਂ ਕਈ ਕਹਿ ਦਿੰਦੇ ਆ ਕਿ ਇਹ ਕੰਮ ਨਹੀਂ ਕਰਦੇ, ਵਿਹਲੇ ਫਿਰਦੇ ਆ, ਇਸ ਤਰ੍ਹਾਂ ਦਾ ਕੋਈ ਸ਼ਬਦ ਨਹੀਂ ਬੋਲਣਾ। ਇਹ ਬੋਲੇ ਬਿਨਾਂ ਖਾਲਸਾ ਜੀ ਤੁਸੀਂ ਉਹਨਾਂ ਨੂੰ ਸਿੱਕੇ ਸ਼ਨੀਵਾਰ ਨੂੰ ਦਾਨ ਕਰਨੇ ਨੇ। ਫਿਰ ਦੇਖਿਓ ਕਿ ਤੁਹਾਡੇ ਜਿਹੜੇ ਕੰਮ ਨੇ ਕਿਵੇਂ ਜਾਦੂਮਈ ਤਰੀਕੇ ਦੇ ਨਾਲ ਹੋਣ ਲੱਗਦੇ ਨੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਹਾਡੇ ਕੰਮ ਕਿੱਥੇ ਹੋ ਰਹੇ ਨੇ, ਕਿੱਥੇ ਨਹੀਂ ਹੋ ਰਹੇ।
ਤੇ ਇਸ ਦੇ ਨਾਲ ਨਾਲ ਖਾਲਸਾ ਜੀ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ, ਜਦੋਂ ਕੋਈ ਵੀ ਭੈਣ ਭਰਾ ਇਹ ਉਪਾਅ ਤੇ ਪਾਠ ਕਰਨਾ ਸ਼ੁਰੂ ਕਰ ਦੇਗਾ, ਉਹਨੇ ਇਹ ਨਹੀਂ ਕਿਸੇ ਨੂੰ ਵੀ ਨਹੀਂ ਦੱਸਣਾ। ਕਈ ਮਨੁੱਖਾਂ ਦੀ ਆਦਤ ਹੁੰਦੀ ਹੈ ਖਾਲਸਾ ਜੀ ਉਹਨਾਂ ਨੂੰ ਮੈਂ ਮੈਂ ਕਰਨ ਦੀ, ਕਿ ਮੈਂ ਆਹ ਕਰਦਾ, ਉਹ ਕਰਦਾ, ਮੈਂ ਆਹ ਕਰਤਾ, ਵਾਹ ਕਰਤਾ। ਇਸ ਤਰ੍ਹਾਂ ਖਾਲਸਾ ਜੀ ਇਹ ਕਿਸੇ ਦੇ ਨਾਲ ਵੀ ਤੁਸੀਂ ਸਾਂਝ ਨਹੀਂ ਪਾਉਣੀ ਕਿ ਤੁਸੀਂ ਸਿੱਕੇ ਸ਼ਨੀਵਾਰ ਨੂੰ ਸਿੱਕਿਆਂ ਦਾ ਦਾਨ ਕਰਦੇ ਹੋ ਤੇ ਮੂਲ ਮੰਤਰ ਦਾ ਜਾਪ ਕਰਦੇ ਹੋ। ਜਿੰਨਾ ਇਹ ਉਪਾਅ ਨੂੰ, ਪਾਠ ਨੂੰ ਤੁਸੀਂ ਗੁਪਤ ਵਿਧੀ ਦੇ ਨਾਲ ਕਰੋਗੇ, ਓਨਾ ਹੀ ਖਾਲਸਾ ਜੀ ਤੁਹਾਨੂੰ ਵਧੇਰੇ ਫਲ ਮਿਲੇਗਾ। ਤੇ ਇਸ ਦੇ ਨਾਲ ਖਾਲਸਾ ਜੀ ਉਸ ਵੀਰ ਦਾ ਇਸ ਉਪਾਅ ਦੇ ਨਾਲ ਤੇ ਪਾਠ ਦੇ ਨਾਲ ਕਰੋੜਾਂ ਦਾ ਕਰਜ਼ਾ, ਖਾਲਸਾ ਜੀ ਅੱਠ ਕਰੋੜ ਦਾ ਕਰਜ਼ਾ ਉਸ ਵੀਰ ਦਾ ਜਿਹੜਾ ਲਹਿ ਗਿਆ ਸੀ। ਕੋਈ ਆਮ ਇਨਸਾਨ ਮਨੁੱਖ ਇੰਨਾ ਕਰਜ਼ਾ ਹੈ ਜਿਹੜਾ ਦੂਰ ਨਹੀਂ ਕਰ ਸਕਦਾ, ਕਿਉਂਕਿ ਖਾਲਸਾ ਜੀ ਕਿਸੇ ਦੇ ਕੁਝ ਪੈਸੇ ਹੀ ਦੇਣੇ ਹੋਣ ਤੇ ਮਨੁੱਖ ਬਹੁਤ ਔਖੇ ਦਿੰਦਾ ਹੈ ਤੇ ਕਰੋੜਾਂ ਦਾ ਕਰਜ਼ਾ ਲਾਹੁਣਾ ਬਹੁਤ ਔਖਾ ਹੈ। ਖਾਲਸਾ ਜੀ ਇਸ ਦੇ ਨਾਲ ਨਾਲ ਉਪਾਅ ਦੇ ਨਾਲ ਨਾਲ ਤੁਸੀਂ ਮੂਲ ਮੰਤਰ ਦਾ ਜਾਪ ਨਹੀਂ ਛੱਡਣਾ, ਉਹ ਤਾਂ ਕਰਦੇ ਹੀ ਰਹਿਣਾ ਹੈ। ਉਹ ਜੋ ਵੀਰ ਸੀ ਉਹ ਅੱਜ ਤੱਕ ਖਾਲਸਾ ਜੀ ਇਹ ਉਪਾਅ ਤੇ ਇਹ ਪਾਠ ਮੂਲ ਮੰਤਰ ਦਾ ਜਾਪ ਅੱਜ ਤੱਕ ਕਰ ਰਿਹਾ ਹੈ। ਉਸ ਦੀ ਉਮਰ ਵੀ ਪਚਵੰਜਾ ਤੋਂ ਸੱਠ ਸਾਲ ਹੋ ਗਈ ਹੈ, ਫਿਰ ਵੀ ਉਹ ਪੂਰੀ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰਦਾ ਪਿਆ। ਸਭ ਤੋਂ ਵੱਡੀ ਗੱਲ ਤਾਂ ਖਾਲਸਾ ਜੀ ਭਰੋਸੇ ਦੀ ਹੁੰਦੀ ਹੈ। ਜਦੋਂ ਵੀ ਤੁਸੀਂ ਇਹ ਪੁੰਨ ਦਾਨ ਦਾ ਕੰਮ ਜਾਂ ਪਾਠ ਕਰਦੇ ਹੋ ਤੇ ਉਸ ਦੇ ਵਿੱਚ ਖਾਲਸਾ ਜੀ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਭਰੋਸੇ ਤੋਂ ਬਿਨਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਜੋ ਵੀ ਅਸੀਂ ਜਾਣਕਾਰੀ ਵਿਚਾਰ ਤੁਹਾਡੇ ਨਾਲ ਸਾਂਝਾ ਕੀਤਾ ਏ, ਤੇ ਇਹ ਕੋਈ ਵਹਿਮ ਭਰਮ ਨਹੀਂ ਹੈ ਤੇ ਨਾ ਹੀ ਕੋਈ ਟੂਣਾ ਟੋਟਕਾ ਹੈ। ਜੇਕਰ ਤੁਸੀਂ ਕਿਸੇ ਦੇ ਪ੍ਰਤੀ ਮਾੜੀ ਸੋਚ ਲੈ ਕੇ ਇਸ ਨੂੰ ਕਰੋਗੇ ਤਾਂ ਖਾਲਸਾ ਜੀ ਇਹ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਇਹ ਸਿਰਫ ਕਰਜ਼ੇ ਤੋਂ ਮੁਕਤੀ ਦੇ ਲਈ, ਤੁਹਾਡੇ ਤੇ ਕਰਜ਼ਾ ਹੈ ਜਾਂ ਤੁਹਾਡਾ ਕਾਰੋਬਾਰ ਨਹੀਂ ਚੱਲਦਾ, ਰੁਕਿਆ ਹੋਇਆ ਹੈ, ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਬਰਕਤ ਨਹੀਂ ਪੈਂਦੀ, ਨੌਕਰੀ ਨਹੀਂ ਮਿਲਦੀ, ਇਹ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੇ ਲਈ ਉਪਾਅ, ਨਾ ਕਿ ਖਾਲਸਾ ਜੀ ਇਹ ਕਿਸੇ ਨੂੰ ਦੁੱਖ ਦੇਣ ਦੇ ਲਈ, ਤਕਲੀਫ ਦੇਣ ਦੇ ਲਈ ਹੈ। ਕਈ ਭੈਣ ਭਰਾਵਾਂ ਨੂੰ ਹੁੰਦਾ ਹੈ ਕਿ ਚਲੋ ਆਪਾਂ ਇਸ ਤਰੀਕੇ ਕਰਦੇ ਹਾਂ ਤੇ ਜੋ ਮੇਰੀ ਮਨੋਕਾਮਨਾ ਹੈ ਉਹ ਪੂਰੀ ਹੋ ਜਾਏਗੀ। ਜ਼ਰੂਰੀ ਨਹੀਂ ਖਾਲਸਾ ਜੀ ਕਿਸੇ ਦਾ ਮਾੜਾ ਸੋਚਿਆ ਵੀ ਕਦੇ ਪੂਰਾ ਹੁੰਦਾ ਹੈ। ਪਰਮਾਤਮਾ ਦੇ ਅੱਗੇ ਆਪਾਂ ਕਿਸੇ ਦੇ ਲਈ ਮਾੜੀ ਅਰਦਾਸ ਕਰਾਂਗੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਪੂਰੀ ਕਰਨਗੇ? ਨਹੀਂ ਨਾ ਖਾਲਸਾ ਜੀ। ਇਸੇ ਤਰ੍ਹਾਂ ਕੋਈ ਮਾੜੀ ਸੋਚ ਲੈ ਕੇ ਇਸ ਉਪਾਅ ਨੂੰ ਤੇ ਪਾਠ ਨੂੰ ਤੁਸੀਂ ਬਿਲਕੁਲ ਵੀ ਨਹੀਂ ਕਰਨਾ।
ਸੋ ਖਾਲਸਾ ਜੀ, ਇਹ ਸੀ ਆਪਣੀ ਇੱਕ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਜਿੰਨਾ ਵੀ ਹੋ ਸਕਦਾ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜੋ। ਇਹ ਵੀਡੀਓ ਨੂੰ ਖਾਲਸਾ ਜੀ ਵੱਧ ਤੋਂ ਵੱਧ ਅੱਗੇ ਭੈਣ ਭਰਾਵਾਂ ਤੱਕ ਸਾਂਝੀ ਕਰਿਓ, ਤਾਂ ਜੋ ਕਿ ਜੋ ਭੈਣ ਭਰਾ ਇਸ ਚੀਜ਼ ਤੋਂ ਤੰਗ ਪਰੇਸ਼ਾਨ ਨੇ ਉਹਨਾਂ ਨੂੰ ਇਸ ਵੀਡੀਓ ਨੂੰ ਦੇਖ ਕੇ ਪਤਾ ਲੱਗ ਸਕੇ, ਤਾਂ ਜੋ ਕਿ ਉਹਨਾਂ ਤੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਖੁਸ਼ੀਆਂ ਖੇੜੇ ਵਰਤਾਉਣੇ, ਸਾਰੇ ਸੰਸਾਰ ਦੇ ਦੁੱਖ ਦੂਰ ਕਰਨੇ। ਸਭਨਾ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ, ਸਾਰੇ ਸੰਸਾਰ ਨੂੰ ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਜਿੰਨਾ ਵੀ ਹੋ ਸਕੇ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਕਿ ਆਪਾਂ ਹੋਰ ਵੀਰ ਭੈਣਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੀਏ। ਜੇਕਰ ਇਹ ਉਪਾਅ ਖਾਲਸਾ ਜੀ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ ਤਾਂ ਇਹ ਇੱਕ ਪੁੰਨਦਾਨ ਦਾ ਕੰਮ ਹੈ, ਪਰ ਇਸ ਨੂੰ ਉਪਾਅ ਆਪਾਂ ਇਸ ਲਈ ਕਹਿ ਦਿੰਦੇ ਹਾਂ ਕਿਉਂਕਿ ਇਹ ਸ਼ਨੀਵਾਰ ਨੂੰ ਹੀ ਕਰਨਾ ਹੁੰਦਾ ਹੈ। ਸਿੱਕੇ ਹੀ ਦਾਨ ਕਰਨੇ ਨੇ, ਇਸ ਦੇ ਵਿੱਚ ਕੋਈ ਟੂਣਾ ਟੋਟਕਾ ਨਹੀਂ ਜੋ ਕਿ ਵਹਿਮ ਭਰਮ ਦੇ ਵਿੱਚ ਆਪਾਂ ਸੰਗਤਾਂ ਨੂੰ ਪਾਈਏ, ਕੋਈ ਵਹਿਮ ਭਰਮ ਨਹੀਂ ਹੈ ਖਾਲਸਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।